ਮੈਂ ਡੇਲੀ ਜਾਂਦੀ ਸੀਗੀ, ਝਾੜੂ ਪੋਚੇ ਸੇਵਾ ਕਰਕੇ ਮੈਂ ਅੱਧੇ ਘੰਟੇ 'ਚ ਕਰ ਲੈਂਦੀ ਸੀਗੀ। ਉਸ ਤੋਂ ਬਾਅਦ ਮੈਂ 15 ਕੁ ਮਿੰਟ ਬਸ ਅੱਖਾਂ ਬੰਦ ਕਰਕੇ ਆਪਦੇ ਅੰਦਰ ਹੀ ਧਿਆਨ, ਅੱਖਾਂ ਬੰਦ ਰੱਖਦੀ ਸੀ। ਤੇ ਅੱਖਾਂ ਬੰਦ ਕਰਕੇ ਮੈਂ ਜਦੋਂ ਜਪਜੀ ਸਾਹਿਬ ਜੀ ਦਾ ਪਾਠ ਕਰਦੀ ਸੀ, ਚੌਪਾਈ ਸਾਹਿਬ ਜੀ ਦਾ ਪਾਠ ਕਰਦੀ ਸੀ, ਮੇਰਾ ਧਿਆਨ ਲੱਗ ਗਿਆ ਇੱਥੇ, ਇੱਥੇ ਲੱਗ ਗਿਆ। ਤੇ ਮੇਰਾ ਇੱਕ ਦਿਨ ਅਚਾਨਕ ਨਾ ਇੱਥੋਂ ਮੈਨੂੰ ਨਾ ਗੋਲ ਗੋਲ ਸਰਕਲ ਦਿਖਣ ਲੱਗ ਗਿਆ, ਵਿੱਚੋਂ ਦੀ ਸਾਰਾ ਬ੍ਰਹਮੰਡ ਦਿਖਣ ਲੱਗ ਗਿਆ, ਸਾਰੀਆਂ ਆਪਣੀ ਇੱਦਾਂ ਪੂਰਾ ਬ੍ਰਹਮੰਡ ਮੈਨੂੰ ਮੱਥੇ ਦੇ ਵਿੱਚੋਂ ਦੀ ਦਿਖਣ ਲੱਗ ਗਿਆ। ਤੇ ਮੈਂ ਡਰੀ ਨਹੀਂ ਗੀ, ਉਹ ਪਾਠ ਕਰਦੀ ਸੀ ਉਦੋਂ ਜਦੋਂ ਮੇਰੀ ਥੱਲੋਂ ਐਨਰਜੀ ਚੱਕ ਹੁੰਦੀ ਸੀਗੀ, ਉਹ ਊਰਜਾ ਸੀ ਜਾਂ ਕੁਛ ਵੀ ਸੀਗਾ, ਅੰਦਰੋਂ ਨਾ ਚੱਕ ਹੁੰਦਾ ਸੀ ਜਦੋਂ ਮੈਂ ਪਾਠ ਕਰਦੀ, ਉਹਦੇ ਨਾਲ ਮੈਨੂੰ ਬੜਾ ਆਨੰਦ ਆਉਂਦਾ ਸੀਗਾ। ਆਨੰਦ ਆਉਂਦਾ ਆਉਂਦਾ ਇੰਨਾ ਆਉਣ ਲੱਗ ਗਿਆ ਵੀ ਮੈਂ ਤੁਰੀ ਫਿਰਦੀ ਵੀ ਬਸ ਇੱਦਾਂ ਚੌਪਾਈ ਸਾਹਿਬ ਜੀ ਦਾ ਪਾਠ ਕਰਦੀ ਰਹਿੰਦੀ ਹੁੰਦੀ ਸੀ, ਪਰ ਮੇਰਾ ਅੰਮ੍ਰਿਤ ਨਹੀਂ ਛਕਿਆ ਸੀਗਾ। ਵੈਸੇ ਮੇਰਾ ਮਨ ਲੱਗਿਆ ਰਹਿੰਦਾ ਸੀਗਾ, ਤੁਰਦੇ ਫਿਰਦੇ ਬਸ ਵਾਹਿਗੁਰੂ ਵਾਹਿਗੁਰੂ ਜਾਂ ਚੌਪਾਈ ਸਾਹਿਬ ਜੀ ਦਾ ਪਾਠ ਕਰਦੀ ਰਹਿੰਦੀ ਸੀਗੀ। ਤੇ ਐਵੇਂ ਹੀ ਨਾ ਇੱਕ ਦਿਨ ਮੈਨੂੰ ਇੱਥੋਂ ਸਰਕਲ ਦੇ ਵਿੱਚੋਂ ਸਾਰਾ ਬ੍ਰਹਮੰਡ ਦਿਖਣ ਲੱਗ ਗਿਆ ਫਿੱਕਾ ਫਿੱਕਾ। ਮੈਂ ਟੀਵੀ ਦੇਖ ਰਹੀ ਸੀ, ਮੈਂ ਕਿਹਾ ਆਹ ਕੀ ਹੋਇਆ, ਉੱਥੋਂ ਤੱਕ ਤਾਂ ਸਾਰਾ ਕੁਝ ਠੀਕ ਸੀਗਾ। ਪਰ ਇੱਕ ਦਿਨ ਅਚਾਨਕ ਮੈਂ ਸ਼ਾਮ ਨੂੰ ਜਦੋਂ ਪਾਠ ਕੀਤਾ ਨਾ, ਉੱਦਣ ਹੀ ਸ਼ਾਮ ਦੀ ਗੱਲ ਹੈ, ਜਦੋਂ ਪਾਠ ਕੀਤਾ ਸ਼ਾਮ ਨੂੰ ਤਾਂ ਉਹ ਸਰਕਲ ਜ਼ਿਆਦਾ ਕਲੀਅਰ ਦਿਖਣ ਲੱਗ ਗਿਆ ਮੈਨੂੰ। ਤੇ ਉਹ ਰਾਤ ਨੂੰ ਮੇਰੀ ਸੁਰਤੀ ਖਿੱਚਣ ਲੱਗ ਗਿਆ। ਮੈਂ ਉੱਥੇ ਡਰ ਗਈ। ਮੈਂ ਇਹੋ ਜਿਹਾ ਐਕਸਪੀਰੀਅੰਸ ਕਦੇ ਕੀਤਾ ਨਹੀਂ ਸੀਗਾ, ਨਾ ਮੈਨੂੰ ਕਦੇ ਕਿਸੇ ਨੇ ਇਹੋ ਜਿਹਾ ਗਿਆਨ ਦਿੱਤਾ ਸੀ ਵੀ ਕੋਈ ਇੱਦਾਂ ਦਸਵਾਂ ਦੁਆਰ ਐਵੇਂ ਖੁੱਲ੍ਹਦਾ ਆ ਜਾਂ ਇੰਨੀ ਪਾਵਰ ਹੁੰਦੀ ਆ, ਉਹਨੂੰ ਸੰਭਾਲਣਾ ਕਿੰਨਾ ਉਹ ਆ। ਤੇ ਮੈਂ ਜਦੋਂ ਮੇਰੀ ਸੁਰਤੀ ਉੱਤੇ ਚੱਲ ਗਈ, ਸਰੀਰ 'ਚੋਂ ਇੱਕ ਤਰ੍ਹਾਂ ਦੀ ਉਹ ਰੂਹ ਜਾਂ ਕੋਈ ਚੀਜ਼ ਮੱਥੇ ਦੇ ਵਿੱਚੋਂ ਦੀ ਜਾ ਕੇ ਉਹ ਚੀਜ਼ਾਂ ਦੇ ਐਕਸਪੀਰੀਅੰਸ ਕਰਨੇ, ਉਹ ਮੇਰੇ ਲਈ ਬਹੁਤ ਡਰ ਲੱਗਿਆ ਮੈਨੂੰ, ਬਹੁਤ ਜ਼ਿਆਦਾ ਮੈਂ ਡਰ ਗਈ। ਮੈਨੂੰ ਨੀਂਦ ਆਉਣੋਂ ਹਟ ਗਈ, ਮੈਂ ਡਿਸਟਰਬ ਹੋ ਗਈ। ਤੇ ਵੈਸੇ ਤਾਂ ਮੇਰਾ ਫਿਰ ਡਾਕਟਰ ਤੋਂ ਵੀ ਮੈਂ ਨੀਂਦ ਦੀਆਂ ਗੋਲੀਆਂ ਲੈਣੀਆਂ ਪੈਂਦੀਆਂ ਸੀ ਮੈਨੂੰ, ਕਿਉਂਕਿ ਮੈਨੂੰ ਨੀਂਦ ਨਹੀਂ ਆਉਂਦੀ। ਨੀਂਦ ਆਉਂਦੀ ਧਿਆਨ 'ਚ ਜਾਂਦੀ ਸੀ, ਧਿਆਨ 'ਚ ਜਾਂਦੇ ਐਕਸਪੀਰੀਅੰਸ ਹੁੰਦੇ ਸੀਗੇ, ਉਹ ਐਕਸਪੀਰੀਅੰਸ ਮੇਰੇ ਤੋਂ ਝੱਲ ਨਹੀਂ ਹੁੰਦੇ ਸੀ, ਮੈਂ ਡਰ ਜਾਂਦੀ ਸੀ, ਕਿਉਂਕਿ ਕਿਸੇ ਨੇ ਕਦੇ ਗਿਆਨ ਹੀ ਨਹੀਂ ਦਿੱਤਾ ਵੀ ਇਹ ਦਸਵਾਂ ਦੁਆਰ ਕੀ ਆ। ਤੇ ਇੱਦਾਂ ਉਹ ਮੈਂ ਉੱਥੇ ਇੱਕ ਦਿਨ ਮੈਂ ਬਹੁਤ ਡਰ ਰਹੀ ਸੀਗੀ ਤੇ ਮੈਂ ਆਪਦੇ ਸਰੀਰ ਨੂੰ ਢਿੱਲਾ ਛੱਡਤਾ। ਮੈਂ ਕਿਹਾ ਜਾ ਕੇ ਵੀ ਜੇ ਸੁਰਤੀ ਨੂੰ ਖਿੱਚਦਾ ਤਾਂ ਇਹਨੂੰ ਜਾ ਹੀ ਲੈਣ ਦਈਏ, ਦੇਖਾਂ ਕੀ ਹੁੰਦਾ ਆ। ਜਿੱਦਾਂ ਹੀ ਮੇਰੀ ਸੁਰਤੀ ਉੱਥੇ ਗਈ ਤੇ ਉੱਥੇ ਆਪਣੀ ਧਰਤੀ ਵਰਗੀਆਂ ਧਰਤੀਆਂ ਸੀ, ਉੱਥੇ ਸ਼ਿਵ ਜੀ ਵੀ ਹੱਸਦੇ ਹੋਏ ਨਜ਼ਰ ਆਏ। ਉੱਥੇ ਇੱਕ ਗੁਫਾ ਸੀ ਜਿਹਦੇ ਵਿੱਚ ਮੇਰੀ ਸੁਰਤੀ ਜਾਂ ਮੇਰਾ ਸਰੀਰ ਕਹਿ ਲਓ, ਰੂਹ ਕਹਿ ਲਓ, ਜਿਹੜੀ ਅੰਦਰ ਨੂੰ ਵੜਦੀ ਸੀ, ਮੇਰੀ ਸੁਰਤੀ ਜਾਂ ਮੇਰਾ ਸਰੀਰ ਕਹਿ ਲਓ, ਰੂਹ ਕਹਿ ਲਓ, ਜਿਹੜੀ ਅੰਦਰ ਨੂੰ ਵੜਦੀ ਸੀ, ਤਾਂ ਉਹਦੇ ਵਿੱਚ ਦੋ ਤਿੰਨ ਵਾਰੀ ਤਾਂ ਮੈਂ ਵੜੀ, ਪਰ ਮੇਰਾ ਸਾਹ ਘੁੱਟ ਹੁੰਦਾ ਸੀ, ਮੈਂ ਵਾਪਸ ਆ ਗਈ। ਤੇ ਇੰਨਾ ਇਹੋ ਜਿਹਾ ਐਕਸਪੀਰੀਅੰਸ ਕੀਤਾ ਸੀਗਾ। ਤਾਂ ਮੈਂ ਕਹਿੰਦੀ ਹਾਂ ਵੀ ਬਿਨਾਂ ਗੁਰੂ ਤੋਂ ਤਾਂ ਨਹੀਂ ਕਰਨਾ ਚਾਹੀਦਾ, ਬਹੁਤ ਔਖਾ, ਕਿਉਂਕਿ ਆਪਾਂ ਇੰਨੀ ਮਿਹਨਤ ਵੀ ਕਰਦੇ ਹਾਂ, ਉਸ ਅਵਸਥਾ ਨੂੰ ਵੀ ਉੱਥੇ ਪਹੁੰਚ ਵੀ ਜਾਂਦੇ ਹਾਂ ਉਸ ਅਵਸਥਾ 'ਚ, ਔਰ ਫਿਰ ਉਸ ਅਵਸਥਾ 'ਚ ਪਹੁੰਚ ਕੇ ਵੀ ਜੇ ਆਪਾਂ ਨੂੰ ਕੁਛ ਨਾ ਪ੍ਰਾਪਤ ਹੋਵੇ, ਆਪਾਂ ਵਾਪਸ ਉਹੀ ਪੋਜੀਸ਼ਨ 'ਚ ਆ ਜਾਏ, ਮੇਰੇ ਵਾਂਗੂ ਜਿਵੇਂ ਡਰ ਜਾਓ, ਤਾਂ ਫਿਰ ਕੀ ਫਾਇਦਾ। ਜਦੋਂ ਫਿਰ ਇੱਕ ਵਾਰੀ ਬੰਦਾ ਡਰ ਜਾਂਦਾ, ਦੁਬਾਰੇ ਫਿਰ ਹਿੰਮਤ ਵੀ ਨਹੀਂ ਪੈਂਦੀ ਗੀ ਵੀ ਦੁਬਾਰੇ ਫਿਰ ਆਪਾਂ ਧਿਆਨ ਲਾ ਲਈਏ। ਤੇ ਇਹ ਖੁੱਲ੍ਹਦਾ ਜਦੋਂ ਅੱਖਾਂ ਬੰਦ ਕਰਕੇ ਅੰਦਰ ਧਿਆਨ ਲਾਵਾਂਗੇ ਨਾ, ਉਦੋਂ ਹੀ ਖੁੱਲ੍ਹਦਾ ਆ। ਜਦੋਂ ਊਰਜਾ ਬਣਨ ਲੱਗ ਜੂਗੀ, ਇਕੱਠੀ ਹੋ ਕੇ ਤਾਂਹ ਚੜੂਗੀ, ਤਾਂ ਉਦੋਂ ਹੀ ਇਹ ਖੁੱਲੂਗਾ।
ਤੇ ਮੈਂ ਇਹੀ ਐਕਸਪੀਰੀਅੰਸ ਸ਼ੇਅਰ ਕਰਨਾ ਸੀ। ਵੈਸੇ ਤਾਂ ਐਕਸਪੀਰੀਅੰਸ ਕਈ ਹੋਏ ਸੀਗੇ, ਪਰ ਮੈਂ ਇਹੀ ਸ਼ੇਅਰ ਕਰਨਾ ਸੀ ਵੀ ਬਿਨਾਂ ਗੁਰੂ ਤੋਂ ਨਹੀਂ ਖੋਲ੍ਹਣਾ ਚਾਹੀਦਾ ਕੋਈ। ਉਹ ਗੁਰੂ ਵੀ ਕੋਈ ਪਹੁੰਚਿਆ ਹੋਇਆ ਹੋਣਾ ਚਾਹੀਦਾ ਜਿਹਨੂੰ ਖੁਦ ਨੇ ਐਕਸਪੀਰੀਅੰਸ ਕੀਤਾ ਹੋਵੇ ਇਸ ਦੁਆਰ ਦਾ। ਇਹਦੇ ਵਿੱਚ ਗੁਰੂ ਦੀ ਤਾਂ ਜ਼ਰੂਰਤ ਪੈਂਦੀ ਹੈ ਕਿਉਂਕਿ ਅੱਗੇ ਕਾਲ ਵੀ ਆਉਂਦਾ ਹੈ ਤੇ ਡਰਾਉਣ ਵਾਲੀਆਂ ਚੀਜ਼ਾਂ ਵੀ ਆਉਂਦੀਆਂ ਤੇ ਉਹਨਾਂ ਨਾਲ ਸਾਹਮਣਾ ਕਰਨਾ ਬਹੁਤ ਔਖਾ ਆ। ਤੇ ਉਹਨਾਂ ਨਾਲ ਸਾਹਮਣਾ ਜੇ ਕੋਈ ਗੁਰੂ ਹੋਊਗਾ, ਆਪਾਂ ਨੂੰ ਦੱਸੂਗਾ, ਗਿਆਨ ਦਊਗਾ। ਮੈਨੂੰ ਕਿਸੇ ਨੇ ਗਿਆਨ ਨਹੀਂ ਦਿੱਤਾ। ਮੈਂ ਜਦੋਂ ਖੁੱਲ੍ਹਿਆ ਉਦੋਂ ਹੀ ਪਾਠ ਛੱਡਤਾ ਸੀਗਾ। ਮੈਂ ਘਬਰਾ ਗਈ ਸੀ, ਡਰਨ ਲੱਗ ਗਈ ਸੀ, ਸਰੀਰ ਵੀ ਮੇਰਾ ਸੁੱਕ ਗਿਆ ਸੀਗਾ। ਤੇ ਲੋਕਾਂ ਨੇ ਹੋਰ ਵਹਿਮ ਪਾ ਤੇ ਵੀ ਕੋਈ ਚੀਜ਼ ਆ, ਐਂ ਆ, ਜੋ ਆ। ਅੱਜ ਵੀ ਜਦੋਂ ਮੈਂ ਉਹਨੂੰ ਖੋਲ੍ਹਦੀ ਹਾਂ ਨਾ, ਦਸਵੇਂ ਦੁਆਰ ਨੂੰ, ਜਾਂ ਮਾੜਾ ਜਿਹਾ ਧਿਆਨ ਲਾ ਲੈਂਦੀ ਹਾਂ ਜਾਂ ਇੱਦਾਂ ਧਿਆਨ 'ਚ ਬਹਿੰਦੀ ਹਾਂ, ਤਾਂ ਮੈਨੂੰ ਡਰ ਭੈ ਫੀਲ ਹੁੰਦਾ ਆ। ਤੇ ਉਹ ਹੁਣ ਜੇ ਕੋਈ ਗੁਰੂ ਆ ਤਾਂ ਉਹੀ ਦੱਸ ਸਕਦਾ ਵੀ ਇਹ ਡਰ ਨੂੰ ਜਾਂ ਭੈ ਨੂੰ ਕਿੱਦਾਂ ਦੂਰ ਕਰਨਾ ਆ। ਤੇ ਤਾਂ ਕਰਕੇ ਗੁਰੂ ਦੀ ਬਹੁਤ ਜ਼ਰੂਰੀ ਹੁੰਦਾ ਇਹਦੇ ਵਿੱਚ।